ਨਮਸਕਾਰ ਦੋਸਤੋ, ਇਸ ਵੇਲੇ ਅਸੀਂ ਰਾਵੀ ਦਰਿਆ ਦੇ ਬਿਲਕੁਲ ਕਿਨਾਰੇ ਖੜੇ ਹਾਂ ਔਰ ਅ, ਇਹ ਜਿਹੜਾ ਤੁਸੀਂ ਏਰੀਆ ਦੇਖ ਰਹੇ ਹੋ, ਇਹ ਨਾਲ ਅ, ਪੱਕਾ ਬੰਨ ਜਿਹਨੂੰ ਕਹਿੰਦੇ ਆ। ਇਹ ਪੱਕਾ ਬੰਨ ਦਾ ਇਹ ਜਿਹੜੇ ਤੁਸੀਂ ਪੱਥਰ ਦੇਖ ਰਹੇ ਹੋ, ਇਹ ਪੱਥਰ ਦਿਖਾਈ ਦੇ ਰਹੇ ਜਿਹੜੇ ਆ ਜੰਗਲ ਦੇ ਵਿੱਚ, ਇਹ ਸਪਰ ਹੈ। ਇਸ ਸਪਰ ਦੇ ਨਾਲ ਹੀ ਤੁਸੀਂ ਹੈ, ਜਿਹਨੂੰ ਪੱਕਾ ਬੰਨ ਕਹਿੰਦੇ ਆ। ਔਰ ਇਹ ਤੁਸੀਂ ਦੇਖ ਰਹੇ ਹੋ
ਸਾਹਮਣੇ ਨੁੱਕਰ
ਇਹ ਪਾਣੀ ਦਾ ਸਿੱਧਾ ਜਿਹੜਾ ਟਕਰਾਓ ਜਿਹੜਾ ਹੈ, ਇਹ ਜਿਹਨੂੰ ਪੱਕਾ ਬੰਨ ਕਹਿੰਦੇ ਆ, ਉਸ ਪਾਸੇ ਜਿਹੜਾ ਇਹ ਖਾਰ ਲੱਗ ਚੁੱਕੀ ਹੈ। ਇਸ ਤੁਸੀਂ ਤਰੇੜ ਦੇਖ ਰਹੇ ਹੋਗੇ,
ਅੱਗੇ ਨਹੀਂ ਜਾ, ਅੱਗੇ ਉਹ ਹੈ।
ਇਹ ਦੇਖ ਰਹੇ ਹੋਗੇ, ਇਹ ਤਰੇੜ ਪਈ ਹੋਈ ਹੈ। ਮੈਂ ਕਲੋਜ਼ ਤੋਂ ਦਿਖਾਉਂਦਾ। ਇਹ ਦੇਖ ਰਹੇ ਹੋ ਤੁਸੀਂ ਤਰੇੜ, ਇਹ ਤਰੇੜ ਪਈ ਹੋਈ ਹੈ ਔਰ ਇਹ ਪਾਣੀ ਹੈ, ਇੱਧਰ ਨੂੰ ਇਹਦਾ ਪ੍ਰੈਸ਼ਰ ਪੈ ਰਿਹਾ ਔਰ ਇੱਧਰ ਨੂੰ ਖਾਰ ਲੱਗੀ ਹੋਈ ਹੈ। ਔਰ ਉਹ ਤੁਸੀਂ ਦੇਖ ਰਹੇ ਹੋ ਜਿਹੜੀ ਬਿੱਕ ਬਣੀ ਹੋਈ ਹੈ, ਇਹ ਬਿੱਕ ਬਣੀ ਹੈ, ਇੱਧਰ ਨੂੰ ਪਾਣੀ ਜਿਹੜਾ ਪੈ ਰਿਹਾ ਔਰ ਅ, ਪਾਣੀ ਦਾ ਲੈਵਲ ਵੈਸੇ ਹੁਣ ਅ, ਘਟ ਚੁੱਕਿਆ। ਅਗਰ ਬਾਈ ਦੇ ਵਿੱਚ ਪਾਣੀ ਵੱਧਦਾ ਤਾਂ ਇੱਧਰ ਇਹਨੂੰ ਜ਼ਿਆਦਾ ਖਾਰ ਲੱਗ ਸਕਦੀ ਹੈ ਔਰ ਇਹ ਇਲਾਕਾ ਇਹ ਜਿਹੜੀ ਇਹਨੂੰ ਜਿਹੜਾ ਬੰਨ੍ਹ ਹੈਗਾ, ਇਹ ਬੰਨ੍ਹ ਨੂੰ ਜਿਹੜਾ ਸਿੱਧਾ ਜਿਹੜੀ ਹੈ ਟੱਕਰ ਵੱਜ ਸਕਦੀ ਹੈ ਔਰ ਅ, ਬੰਨ੍ਹ ਨੂੰ ਜਿਹੜੀ ਹੈ ਉਹ ਨੁਕਸਾਨ ਪਹੁੰਚ ਸਕਦਾ। ਅਗਰ ਬੰਨ੍ਹ ਨੂੰ ਨੁਕਸਾਨ ਪਹੁੰਚਦਾ ਹੈ ਤੇ ਪਾਣੀ ਦਾ ਬਹਾਓ ਜਿਹੜਾ ਹੈ ਇਹ ਪਰਤ ਸਕਦਾ, ਇਸ ਪਾਸੇ ਪਰਤ ਪਰਤ ਸਕਦਾ, ਕਿਉਂਕਿ ਇੱਥੋਂ ਜਿਹੜਾ ਰੁਕਿਆ ਹੋਇਆ ਪਾਣੀ ਆ, ਇਹ ਦੇਖੋ ਇੱਧਰੋਂ ਰੁਕਿਆ ਹੋਇਆ ਪਾਣੀ ਇੱਧਰ ਜਾ ਰਿਹਾ। ਅਗਰ ਪਾਣੀ ਉੱਧਰ ਨੂੰ ਬਣਾ ਲੈਂਦਾ, ਕਿਉਂਕਿ ਉਹਦੇ ਹੀ ਸਿੱਧਾ ਇੱਧਰ ਨੂੰ ਆ ਰਿਹਾ, ਤੇ ਅਗਰ ਇਹ ਅਲ- ਬੰਨ੍ਹ ਡੈਮੇਜ ਹੋ ਜਾਂਦਾ ਹੈ ਤੇ ਇਹ ਸਾਰਾ ਦਾ ਸਾਰਾ ਪਾਣੀ ਇੱਧਰ ਅ, ਜਾਣ ਦੀ ਵੀ ਸੰਭਾਵਨਾ ਬਣ ਸਕਦੀ ਹੈ। ਸੋ ਅ, ਪ੍ਰਸ਼ਾਸਨ ਨੂੰ ਵੀ ਇੱਥੇ ਜਿਹੜਾ ਆ ਇਹ ਸੰਗਿਆਨ ਲੈਣਾ ਚਾਹੀਦਾ ਕਿ ਇੱਥੇ ਕੋਈ ਨਾ ਕੋਈ ਕਿਸੇ ਪ੍ਰਕਾਰ ਦੇ ਪ੍ਰਬੰਧ ਜਿਹੜੇ ਆ ਉਹ ਕੀਤੇ ਜਾਣ ਤਾਂ ਕਿ ਇਹ ਜਿਹੜਾ ਕਟਾਵ ਹੈ ਇਹਨੂੰ ਰੋਕਿਆ ਜਾ ਸਕੇ। ਅ, ਅਗਰ ਨਹੀਂ ਰੁਕਦਾ ਹੈ ਤੇ ਅ, ਇਸ ਇਲਾਕੇ ਨੂੰ ਜਿਹੜਾ ਖਤਰਾ ਜਿਹੜਾ ਉਹ ਪੈਦਾ ਹੋ ਸਕਦਾ। ਇਹ ਦੇਖ ਸਕਦੇ ਹੋ ਤੁਸੀਂ, ਮੈਂ ਤੁਹਾਨੂੰ ਕਲੋਜ਼ ਕਰਕੇ ਇਹ ਤਰੇ- ਤਰੇੜਾਂ ਜਿਹੜੀਆਂ ਦਿਖਾਉਂਦਾ। ਇਹ ਤਰੇੜ ਪਈ, ਇੱਧਰ ਥੋੜਾ ਰਹੋ। ਇਹ ਤਰੇੜਾਂ ਦੇਖ ਸਕਦੇ ਹੋ ਤੁਸੀਂ, ਇਹ ਇਹ ਕਿਸੇ ਵੀ ਵੇਲੇ ਜਿਹੜੇ ਆ ਇਹ ਡਿੱਗ ਸਕਦੀ ਹੈ। ਇਹ ਦੇਖ ਸਕਦੇ ਹੋ ਤੁਸੀਂ, ਕਲੋਜ਼ ਕਰਕੇ ਮੈਂ ਤੁਹਾਨੂੰ ਦਿਖਾ ਰਿਹਾ ਬਿਲਕੁਲ। ਇਹ ਦੇਖ ਲਓ ਤੁਸੀਂ, ਇਹ ਡਿ- ਇਹ ਕਿਸੇ ਵੀ ਵੇਲੇ ਇਹ ਡਿੱਗ ਸਕਦੀ ਹੈ।
ਇੱਧਰ ਆ ਜਾ, ਖਾਰ ਲੱਗੀ ਮੈਂ ਕਿਹਾ ਇੱਧਰ ਨਹੀਂ ਜਾ ਅੱਗੇ।
ਹਾਂਜੀ,
ਪੂਰਾ ਪਾਣੀ ਬੱਚੇ ਕਰਦਾ ਹੈ। ਬਰਸਾਤ ਤੇ ਵੀ ਪੋਲ ਪਈ ਜਿਹੜੀ ਹੈ, ਤੇ ਪੋਲ ਪਈ ਹਾਂ। ਇਹ ਤਾਂ ਕੋਈ ਫਾਇਦਾ ਨਹੀਂ ਹੈਗਾ, ਮੈਂ ਸਮਝਦਾ ਕਿ ਰਿਸਕ ਲੈਣਾ ਨਹੀਂ ਗੱਲ, ਰਿਸਕ ਲੈਣਾ
ਰਿਸਕ ਲੈਣ ਵਾਲੀ ਗੱਲ। ਇਹ ਤੁਸੀਂ ਅ, ਦੇਖ ਸਕਦੇ ਹੋ, ਇਹਦੀਆਂ ਔਨ ਗਰਾਊਂਡ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਆ ਉਹ ਬਣੇ ਹੋਏ ਨੇ।
ਇਹ ਤੁਸੀਂ ਇਹ ਕ- ਕਿਸ ਤਰ੍ਹਾਂ ਸਮਝਦੇ ਹੋ ਇਹ ਜਿਹੜੀ ਹੁਣ ਇਹ ਢਾਹ ਲੱਗੀ ਹੋਈ ਹੈ?
ਢਾਹ ਹੈ ਕਿ ਅਗਰ ਪਾਣੀ ਜ਼ਿਆਦਾ ਵੱਧਦਾ ਨਾ ਤੇ ਇਹ ਜ਼ਿਆਦਾ ਚਿਰ ਨਹੀਂ ਕੱਢ ਸਕਦੀ ਤੁਸੀਂ।
ਹਾਂ ਹੂੰ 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 ਹੂੰ।
ਇਹ ਬਹੁਤ ਜ਼ਿਆਦਾ ਖਤਰਾ ਹੈਗਾ ਤੇ ਬਹੁਤ ਜ਼ਿਆਦਾ ਖਤਰਾ ਹੈਗਾ।
ਕੀ ਕਰਨਾ ਚਾਹੀਦਾ?
ਇਹ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਦੀ ਰੋ- ਰੋਕਥਾਮ ਕਰਨ ਤੇ ਪ੍ਰਸ਼ਾਸਨ ਨੂੰ ਚਾਹੀਦਾ ਹੈਗਾ।
ਜੀ। ਹਾਂ ਹਾਂ।
ਬਾਕੀ ਇਹ ਹੈ ਕਿ ਇਹ ਲੋਕ ਜਿਹੜੇ ਨੇ ਵਿਚਾਰੇ ਬਹੁਤ ਗਰੀਬ ਹੈਗੇ, ਬਾਕੀ ਕਈ ਪਿੰਡਾਂ ਨੂੰ ਖਤਰਾ ਹੈਗਾ।
ਹੂੰ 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 ਹੂੰ
ਇੱਥੋਂ ਟੁੱਟਣ ਨਾਲ ਤੇ ਬਹੁਤ ਜ਼ਿਆਦਾ ਪਿੰਡਾਂ ਨੂੰ ਖਤਰਾ ਹੈਗਾ।
ਹੂੰ ਹੂੰ
ਤੇ ਕਿਰਪਾ ਕਰਕੇ ਇਹ ਸਾਡੀ ਇਹ ਸਰਕਾਰ ਨੂੰ ਬੇਨਤੀ ਹੈ ਕਿ ਉਹ ਜਲਦੀ ਤੋਂ ਜਲਦੀ ਆ ਕੇ ਆਪਣਾ ਮੌ- ਮੌਕਾ ਦੇਖਣ ਤੇ ਇੱਥੇ ਆਪਣਾ ਕੰਮ ਸ਼ੁਰੂ ਕਰਨ ਤਾਂ ਜੇ ਬਚਾਅ ਹੋ ਸਕੇ ਇਲਾਕੇ ਦਾ।
ਹੂੰ ਹੂੰ ਬੜਾ ਅ ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ, ਇਹ ਜਿਹੜਾ ਕਟਾਓ ਲੱਗਿਆ ਹੋਇਆ?
ਇਹ ਮਾਈਨਿੰਗ ਨਾਲ ਹੋਇਆ, ਮਾਈਨਿੰਗ ਨਾਲ ਹੋਇਆ।
ਹਾਂਜੀ,
ਮਾਈਨਿੰਗ ਜਿਹੜੀ ਪੱਕੇ ਬੰਨ ਦੇ ਨਾਲੋਂ ਜਿਹੜੀ ਮਾਈਨਿੰਗ ਕੀਤੀ ਹੈ ਨਾ, ਮਾਈਨਿੰਗ ਨਾਲ ਜਿਹੜਾ ਪਾਣੀ ਜਿਹੜਾ ਸਾਰਾ ਉਰਲੀ ਸਾਈਡ ਆਈ ਹੈ ਸਾਨੂੰ, ਉਹਦੇ ਕਾਰਨ ਜਿਹੜਾ ਇਹ ਸਾਰਾ ਕੁਝ ਜਿਹੜਾ ਹੈ ਸਾਨੂੰ ਖਤਰਾ ਹੋਇਆ ਨਰੋਟ ਜੈਮਲ ਸਿੰਘ।
ਹਾਂ ਹਾਂ, ਠੀਕ ਹੈ। ਨਹੀਂ, ਹੁਣ ਜਿਹੜਾ ਮੌਜੂਦਾ ਹਾਲਾਤ ਬਣੇ ਆ, ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਮੌਜੂਦਾ ਹਾਲਾਤ ਇਹੋ ਹੀ ਹੈ, ਮਾਈਨਿੰਗ ਨਾਲ ਹੀ ਪਾਣੀ ਸਾਰਾ ਇੱਧਰ ਆਈ ਹੈ, ਕਟਾਅ ਹੋ ਰਿਹਾ ਤੇ ਨਰੋਟ ਜੈਮਲ ਸਿੰਘ ਹੀ ਖਤਰਾ।
ਨਹੀਂ, ਹੁਣ ਜਿਸ ਤਰ੍ਹਾਂ ਇਹ ਕਟਾਓ ਹੋ ਰਿਹਾ, ਖਤਰਾ ਨੂੰ
ਬਹੁਤ ਖਤਰਾ ਹੈਗਾ।
ਹਾਂ, ਨਰੋਟ ਜੈਮਲ ਸਿੰਘ ਖਤਰਾ। ਇਹ ਨਰੋਟ ਜੈਮਲ ਸਿੰਘ ਦਾ ਬੜਾ
ਨਰੋਟ ਜੈਮਲ ਸਿੰਘ ਦੇ ਨਾਲ ਜਿੰਨੇ ਵੀ
ਕਈ ਪਿੰਡ ਨੇ ਇਹਦੇ ਨਾਲ।
ਪੁਰਾਣਾ ਬੰਨ ਜਿਹੜਾ ਹੈ, ਬੱਜੇ ਦਾ ਪੁਰਾਣਾ ਬੰਨ, ਉਹ ਨਰੋਟ ਜੈਮਲ ਸਿੰਘ ਦੀ ਸੇਫਟੀ ਹੁੰਦੀ ਰਹੀ ਆ। ਹੁਣ ਜਿਹੜੀ ਮਾਈਨਿੰਗ ਦੇ ਨਾਲ ਜਿਹੜੀ ਖਾਰ ਬੰਨ ਦੇ ਥੱਲੇ ਲੱਗੀ ਹੈ, ਉਹ ਬੰਨ ਕਿਸੇ ਵੇਲੇ ਵੀ ਡਿੱਗ ਸਕਦਾ।
ਕਿਸੇ ਵੇਲੇ ਵੀ। ਅੱਛਾ, ਇੱਕ ਗੱਲ ਹੋਰ ਪੁੱਛਣੀ ਹੈ। ਅ, ਅ, ਪਹਿਲਾ ਜਿਹੜਾ ਫਲੱਡ ਆਇਆ ਸੀ ਉੱਨੀ ਸੌ ਅਠਾਸੀ ਦੇ ਵਿੱਚ ਆਇਆ ਸੀ, ਹੁਣ ਸ- ਲਗਭਗ ਸੈਂਤੀ ਸਾਲ ਹੋ ਹੋ ਚੁੱਕੇ ਆ, ਤੇ ਸੈਂਤੀਆਂ ਸਾਲਾਂ ਦੇ ਵਿੱਚ ਅ, ਖਾਸ ਕਰ ਜਿਹੜਾ ਹੁਣ ਜਿਹੜਾ ਕੋਹਲੀਆਂ ਤੋਂ ਜਿਹੜਾ ਆ ਉਹ ਧੁੱਸੀ ਟੁੱਟੀ ਆ, ਤੇ ਅਸੀਂ ਅ, ਜਿਨ੍ਹਾਂ ਵੀ ਲੋਕਾਂ ਨਾਲ ਮਿਲਿਆ ਉਹ ਕਹਿੰਦੇ ਕਿ ਧੁੱਸੀ ਦੀ ਕੰਡੀਸ਼ਨ ਜਿਹੜੀ ਬੜੀ ਮਾੜੀ ਸੀਗੀ ਔਰ ਸੈਂਤੀ ਸਾਲ ਦੇ ਵਿੱਚ ਅ, ਕਿਸੇ ਵੀ ਪ੍ਰਕਾਰ ਦੀ ਧੁੱਸੀ ਦੀ ਰਿਪੇਅਰ ਨਹੀਂ ਹੋਈ।
ਦੇਖੋ, ਗੱਲ ਪਤਾ ਕੀ ਹੈ, ਸਰਕਾਰਾਂ ਜਦੋਂ ਜਦੋਂ ਸਾਡਾ ਡੈਮ ਬਣਿਆ, ਰਣਜੀਤ ਸਾਗਰ ਡੈਮ ਜਦੋਂ ਦਾ ਬਣਿਆ ਦਾ, ਉਹਦੇ ਬਾਅਦ ਸਰਕਾਰਾਂ ਜਿਹੜੀਆਂ ਬਹੁਤ ਲਾਪਰਵਾਹ ਹੋਈਆਂ। ਕਿਸੇ ਵੀ ਸਰਕਾਰ ਨੇ ਦਰਿਆ ਵਾਲੇ ਪਾਸੇ ਕੋਈ ਖਿਆਲ ਨਹੀਂ ਕੀਤਾ। ਹਰ ਸਾਲ ਇੱਥੇ ਰਿਪੇਅਰ ਹੁੰਦੀ ਰਹੀ ਹੈ, ਕਰੇਟ ਪੈਂਦੇ ਰਹੇ ਨੇ, ਰਿਪੇਅਰ ਹੁੰਦੀ ਰਹੀ ਹੈ। ਉਹਦੇ ਬਾਅਦ ਜਦੋਂ ਦਾ ਬੰਨ, ਜਦੋਂ ਦਾ ਡੈਮ ਬਣਿਆ ਦਾ, ਉਹਦੇ ਬਾਅਦ ਜਿਹੜੀ ਰਿਪੇਅਰ ਬਿਲਕੁਲ ਨਹੀਂ ਹੋਈ। ਰਿਪੇਅਰ ਨਹੀਂ ਹੋਣ ਕਾਰਨ ਜਿਹੜੀ ਹੋਈ ਹੈ, ਬਾਕੀ ਦੂਜਾ ਇਹ ਲੋਕਾਂ ਦੀ ਲੋਕਾਂ ਵੀ ਜਿਹੜੀਆਂ ਕਰੇਟ ਪੁਰਾਣੇ ਪਏ ਦੇ ਸੀ, ਉਹਦੀ ਵੱਢੀ, ਉਹਨੇ ਤਾਰਾਂ ਤੂਰਾਂ ਵੇਚੀ ਦਿੱਤੀਆਂ, ਪੱਥਰ ਵੇਚੀ ਤੇ ਮਾਈਨਿੰਗ ਵਾਲੇ ਪੱਥਰ ਲਈਏ, ਲੋਕੀ ਜਿਹੜੇ ਤਾਰਾਂ ਲਈਏ, ਕੁਆੜੀਏ ਜਿਹੜੇ ਮੁੰਡੇ ਕੰਮ ਕਰਦੇ ਨੇ, ਚੋਰ ਜਿਹੜੇ ਇਹ ਲੋਹੇ ਦੇ, ਉਹ ਤਾਰਾਂ ਲਈ ਆ। ਇੱਥੇ ਬੰਨ ਕੋਈ ਨਹੀਂ ਰਿਹਾ, ਕਰੇਟ ਕੋਈ ਨਹੀਂ ਰਿਹਾ, ਜਿਹਦੇ ਕਾਰਨ ਕਰੇਟ ਨਹੀਂ ਹੋਣ ਕਾਰਨ ਪਾਣੀ ਜਿਹੜਾ ਬਿਲਕੁਲ ਬੰਨ ਦੇ ਬਿਲਕੁਲ ਥੱਲੇ ਆਈ ਹੈ।
ਮਤਲਬ ਪ੍ਰਸ਼ਾਸਨ ਨੇ ਵੀ ਧਿਆਨ ਦਿੱਤਾ ਕਿ ਜਿਹੜੀ ਉਹ ਜਿਹੜੀ ਜਿਹੜੀ ਪੱਥਰਾਂ ਦੀ ਔਰ ਤਾਰਾਂ ਦੀ ਚੋਰੀ ਹੋਈ ਹੈ, ਉਹ ਪ੍ਰਸ਼ਾਸਨ ਦਾ ਕੰਮ ਹੈ ਕਿ ਮਹਿਕਮੇ ਦਾ?
ਪ੍ਰਸ਼ਾਸਨ ਪ੍ਰਸ਼ਾਸਨ ਨੇ ਪ੍ਰਸ਼ਾਸਨ ਪ੍ਰਸ਼ਾਸਨ ਦਾ ਕੰਮ ਹੋਇਆ ਔਰ ਜਦੋਂ ਦਾ ਬੰਨ ਵੱਜੇ ਦਾ ਇੱਕ ਵੀ ਦਰਿਆ ਦੀ ਰਿਪੇਅਰ ਨਹੀਂ ਹੋਈ ਹਾਲੇ। ਤੇ ਸਾਡੇ ਰਾਵੀ ਦੇ ਵਿੱਚ ਹਰ ਸਾਲ ਕੰਮ ਲੱਗਦਾ ਰਿਹਾ, ਹਰ ਸਾਲ ਇੱਥੇ ਕਰੇਟ ਪੈਂਦੇ ਰਹੇ ਨੇ, ਤੇ ਉਹ ਜਦੋਂ ਦਾ ਡੈਮ ਬਣਿਆ ਉਹਦੇ ਬਾਅਦ ਸਰਕਾਰਾਂ ਬਿਲਕੁਲ ਲਾਪਰਵਾਹੀ।
ਅੱਛਾ, ਇੱਕ ਚੀਜ਼ ਹੋਰ ਹੈ, ਇੱਥੇ ਇਰੀਗੇਸ਼ਨ ਡਿਪਾਰਟਮੈਂਟ ਦੇ ਹੁੰਦੇ ਨੇ ਪਏ ਕਾਫੀ ਮੁਲਾਜ਼ਮ ਹੁੰਦੇ ਸੀ, ਉਹ ਵੀ ਤੁਸੀਂ ਦੀ ਰਿਪੇਅਰ ਵਗੈਰਾ ਕਰਦੇ ਰਹਿੰਦੇ ਸੀ। ਹੁਣ ਤੇ ਮੁਲਾਜ਼ਮ ਹੀ ਨਹੀਂ ਕੋਈ ਇਹਨਾਂ ਦਾ ਇਰੀਗੇਸ਼ਨ ਦਾ ਦਿਖਾਈ
ਨਾ ਨਾ, ਕੋਈ ਮੁਲਾਜ਼ਮ ਨਹੀਂ ਹੈਗਾ, ਕੋਈ ਮੁਲਾਜ਼ਮ ਨਹੀਂ ਹੈਗਾ।
ਤੇ
ਸਰਕਾਰਾਂ ਦੀ ਲਾਪਰਵਾਹੀ ਹੈ।
ਜੀ ਜੀ ਤੋ ਅ, ਦੇਖ ਸਕਦੇ ਹੋ ਤੁਸੀਂ ਕਿ ਇਹ ਇਸ ਤਰ੍ਹਾਂ ਦੇ ਅੱਜ ਇਹ ਇੱਥੇ ਹਾਲਾਤ ਬਣੇ ਹੋਏ ਨੇ ਔਰ ਇਹ ਕਿਸੇ ਵੀ ਸਮੇਂ ਜਿਹੜਾ ਅਗਰ ਪਾਣੀ ਦਾ ਅ, ਪਿੱਛੋਂ ਜਿਹੜਾ ਹੋਰ ਜਿਹੜਾ ਪਾਣੀ ਵੱਧ ਜਾਂਦਾ ਹੈ, ਤੇ ਇਹ ਹੋਰ ਜ਼ਿਆਦਾ ਜਿਹੜਾ ਨਰੋਟ ਜੈਮਲ ਸਿੰਘ ਨੂੰ ਖਤਰਾ ਜਿਹੜਾ ਹੋ ਸਕਦਾ।
ਪਾਣੀ ਵਧਣ ਵਾਲੇ ਜਿਹੜਾ ਆ, ਇਹ ਸਾਰੀ ਧੂਸੀ ਜਿਹੜੀ ਰੁੜੀ ਜਾਣੀ ਆ। ਜਦੋਂ ਇਹ ਬੰਨ੍ਹ ਹੀ ਜਿਹੜਾ ਆ ਸਾਡੇ ਨਰੋਟ ਜੈਮਲ ਸਿੰਘ ਦੀ ਸੇਫਟੀ ਸੀ, ਤੇ ਜਦੋਂ ਬੰਨ੍ਹ ਰੁੜੀ ਆ ਤੇ ਨਰੋਟ ਜੈਮਲ ਸਿੰਘ ਦੀ ਕੋਈ ਸੇਫਟੀ ਨਹੀਂ ਹੈ। ਪਾਣੀ ਕਿਸੇ ਵੇਲੇ ਵੀ ਇੰਟਰ ਕਰ ਸਕਦਾ ਨਰੋਟ ਜੈਮਲ ਸਿੰਘ।
ਹੂੰ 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 ਹੂੰ। ਠੀਕ ਠੀਕ ਹੈ ਜੀ, ਧੰਨਵਾਦ।